ਮੌਜੂਦ ਸ਼ਿਵ ਸੈਨਾ ਹਿੰਦ ਦੇ ਕੌਮੀ ਪ੍ਰਧਾਨ ਨਿਤਾਂਸ਼ ਸ਼ਰਮਾ ਜੀ, ਜਿਨ੍ਹਾਂ ਨੂੰ ਬੜੇ ਹੀ ਨਾਮ ਨਾਲ ਜਾਣਿਆ ਜਾਂਦਾ ਹੈ ਖਰੜ ਦੇ ਵਿੱਚ। ਇਹਨਾਂ ਦਾ ਮੰਦਿਰ ਵੀ ਅੱਜ ਭਾਦਸੋਂ ਵਿੱਚ ਪਹੁੰਚੇ ਨੇ ਕਾਲਾ ਭੜੀ ਜੀ, ਜੱਸੋ ਮਾਜਰਾ ਧਰਮਪਾਲ ਜੀ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਸ਼੍ਰੀ
ਨਮਸਕਾਰ, ਜੈ ਸ਼੍ਰੀ ਰਾਮ ਭਾਈ ਸਾਹਿਬ।
ਕਿਸ ਤਰ੍ਹਾਂ ਦੇ ਪਹੁੰਚੇ ਅੱਜ ਜੀ, ਕੀ ਮੀਟਿੰਗ ਹੋਈ ਤੇ ਕਿਸ ਮੁੱਦੇ ਤੇ ਆਏ ਸੀ ਭਾਦਸੋਂ?
ਦੇਖੋ, ਪੰਡਿਤ ਕਾਲਾ ਭੜੀ ਜੀ ਸਾਡੇ ਸੂਬੇ ਦੇ ਦਿਹਾਤੀ ਵਿੰਗ ਦੇ ਪ੍ਰਧਾਨ ਨੇ ਤੇ ਸਾਡੀ ਨੈਸ਼ਨਲ ਕੋਰ ਕਮੇਟੀ ਦੇ ਬੜੇ ਸੀਨੀਅਰ ਆਗੂ ਨੇ।
ਠੀਕ ਹੈ।
ਸਾਡੀ ਸ਼ਿਵ ਸੈਨਾ ਹਿੰਦ ਦੇ ਫਾਊਂਡਰ ਮੈਂਬਰ ਵੀ ਨੇ। ਨਾਲ ਮੇਰੇ ਵੱਡੇ ਭਾਈ ਪੰਡਿਤ ਧਰਮਪਾਲ ਜੱਸੋ ਮਾਜਰਾ ਜੀ, ਇਹ ਸਾਡੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਨੇ। ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਿਵ ਸੈਨਾ ਹਿੰਦ ਦੀਆਂ ਜੇ ਕੁਝ ਸਾਡੀਆਂ ਰਣਨੀਤੀਆਂ ਨੇ, ਪੰਜਾਬ 'ਚ ਅਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਮੀਟਿੰਗਾਂ ਕਰਨੀਆਂ ਨੇ।
ਠੀਕ ਹੈ।
ਉਹਨਾਂ ਨੂੰ ਫਾਈਨਲ ਟੱਚ ਦੇਣ ਲਈ ਕਿ ਜਿਹੜੀਆਂ ਮੀਟਿੰਗਾਂ ਦਾ ਕੀ ਰੂਪਰੇਖਾ ਹੋਊਗੀ।
ਠੀਕ ਹੈ।
ਕੁਝ ਅਸੀਂ ਚੇਂਜਸ ਕਰ ਰਹੇ ਹਾਂ, ਜਿਵੇਂ ਬਠਿੰਡੇ ਦਾ ਪ੍ਰਭਾਰੀ ਮੋਹਾਲੀ ਦੇ ਨੇਤਾ ਨੂੰ ਲਾ ਰਹੇ ਹਾਂ, ਮੋਹਾਲੀ ਦਾ ਪ੍ਰਭਾਰੀ ਸੰਗਰੂਰ ਵਾਲੇ, ਇੱਦਾਂ ਦਾ ਕੁਝ ਚੇਂਜਸ ਕਰ ਰਹੇ ਹਾਂ।
ਠੀਕ ਹੈ।
ਦੂਸਰੀ ਜਿਹੜਾ ਕਰੰਟ ਇਸ਼ੂ ਚੱਲ ਰਿਹਾ ਪੰਜਾਬ ਦੇ ਵਿੱਚ ਆ ਜਿਹੜਾ ਅੰਮ੍ਰਿਤਪਾਲ ਮਹਿਰੋਂ ਦਾ, ਜਿਨ੍ਹਾਂ ਨੇ ਇੱਕ ਬਦਨਾਮ ਕੀਤਾ ਹੈ ਗੁਰੂ ਦੇ ਬਾਣੇ ਨੂੰ, ਇੱਕ ਨਿਰਦੋਸ਼ ਨਿਹੱਥੀ ਕੁੜੀ ਨੂੰ ਗੁੰਮਰਾਹ ਕਰਕੇ ਉਹਦੀ ਹੱਤਿਆ ਕਰਕੇ।
ਠੀਕ ਹੈ। ਠੀਕ ਹੈ। ਨਹੀਂ, ਉਹਨੇ ਤਾਂ ਨਹੀਂ ਕੀਤਾ ਜੀ।
ਹੋਰ ਕਿਹਨੇ ਕੀਤਾ?
ਉਹ ਤਾਂ ਜਿਹੜੇ ਬੰਦਿਆਂ ਨੇ ਕੀਤਾ, ਉਹ ਤਾਂ ਫੜੇ ਵੀ ਗਏ।
ਭਾਈ ਸਾਹਿਬ, ਮੇਰੇ ਖਿਆਲ 'ਚ ਜਾਂ ਤਾਂ ਇੱਧਰ ਚੈਨਲ ਘੱਟ ਆਉਂਦੇ ਆ ਜਾਂ ਸੋਸ਼ਲ ਮੀਡੀਆ ਤੁਸੀਂ ਦੇਖੇ ਨਹੀਂ।
ਠੀਕ ਹੈ। ਠੀਕ ਹੈ।
ਉਹ ਤਾਂ ਜਿਸ ਦਿਨ ਕਤਲ ਹੋਇਆ, ਉਸ ਦਿਨ ਤੋਂ ਬਾਅਦ 10-15 ਵੀਡੀਓ ਤਾਂ ਅਲੱਗ-ਅਲੱਗ ਚੈਨਲਾਂ ਤੇ ਪਾਈਆਂ, ਕੀ ਧਮਕੀਆਂ ਦੇ ਰਿਹਾ ਸੀ ਕਿ ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਹੈਗੀਆਂ ਨੇ, ਜ਼ਰੂਰੀ ਤਾਂ ਨਹੀਂ ਵੀ ਗੱਡੀ ਮਿਲੂਗੀ ਕਿ ਨਹੀਂ ਮਿਲੂਗੀ।
ਠੀਕ ਹੈ। ਠੀਕ ਹੈ।
ਇਹ ਜਿਹੜੀ ਤੁਸੀਂ ਭਾਸ਼ਾ ਬੋਲ ਰਹੇ ਹੋ, ਉਹਨਾਂ ਦੇ ਵਕੀਲ ਸਾਹਿਬ ਦੀ ਬੋਲ ਰਹੇ ਵੀ ਉਹਨਾਂ ਨੇ
ਨਹੀਂ, ਮੈਂ ਨਾ ਤੁਹਾਡਾ ਵਕੀਲ ਆ, ਨਾ ਉਹਨਾਂ ਦਾ ਵਕੀਲ ਆ।
ਨਹੀਂ, ਨਹੀਂ, ਨਹੀਂ ਭਾਈ ਸਾਹਿਬ, ਨਹੀਂ। ਜਿਹੜੀ ਦੇਖੋ, ਸਾਰੀ ਦੁਨੀਆ ਨੂੰ ਪਤਾ ਵੀ ਉਹਨੇ ਆਪ ਮੰਨਿਆ, ਮੈਂ ਤਾਂ ਨਹੀਂ ਕਹਿ ਰਿਹਾ, ਸਾਰੀ ਦੁਨੀਆ 'ਚ ਪਤਾ ਵੀ ਉਹ ਮੀਡੀਆ 'ਚ ਉਹਨੇ ਕਿਹਾ ਤੇ ਉਹਨੂੰ ਸਨਮਾਨਿਤ ਕਰਨ ਲਈ ਬੰਦੇ ਬੇਕਰਾਰ ਹੋਏ ਹੋਏ ਆ, ਕੋਈ ਉਹਨੂੰ ਕੌਮ ਦਾ ਰਾਖਾ, ਕੋਈ ਕੁਛ, ਕੋਈ ਕੁਛ, ਅਲੱਗ-ਅਲੱਗ ਨਾਮਾਂ ਤੋਂ ਕਰ ਰਹੇ ਆ। ਚਲੋ, ਇਹ ਆਜ਼ਾਦ ਦੇਸ਼ ਹੈ ਤੇ ਸਭ ਨੂੰ ਆਪਣੇ ਗੱਲ ਰੱਖਣ ਦਾ ਹੱਕ ਹੈ।
ਠੀਕ ਹੈ।
ਮੈਂ ਪਹਿਲਾਂ ਕਹਿੰਦਾ ਵੀ ਮੈਂ ਕਿਸੇ ਉਸ ਜਿਹੜਾ ਜੋ ਤਥਾਕਥਿਤ ਭਾਬੀ ਆ, ਉਹਦੀ ਕਿਸੇ ਵੀਡੀਓ ਦਾ ਸਮਰਥਕ ਨਹੀਂ ਆ।
ਠੀਕ ਹੈ ਜੀ।
ਮੈਂ ਕੋਈ ਅਸ਼ਲੀਲਤਾ ਦਾ ਸਮਰਥਕ ਨਹੀਂ ਆ। ਮੈਂ ਵੀ ਮੰਨਦਾ ਕਿ ਉਹ ਗਲਤ ਸੀ।
ਠੀਕ ਹੈ।
ਪਰ ਉਹਦੇ ਤੇ ਟਿੱਪਣੀ ਕਰਨ ਤੋਂ ਪਹਿਲਾਂ, ਉਹਨੂੰ ਅਸ਼ਲੀਲ ਕਹਿਣ ਤੋਂ ਪਹਿਲਾਂ ਕੀ ਮੈਂ ਆਪਣੇ ਅੰਦਰ ਝਾਤੀ ਮਾਰਾਂਗਾ ਕਿ ਮੈਂ ਅੱਜ ਤੱਕ ਕਦੇ ਔਰਤ ਦੇ ਨਿੱਜੀ ਅੰਗਾਂ ਦਾ ਨਾਮ ਲੈ ਕੇ ਕਿਸੇ ਨੂੰ ਗਾਲ ਨਹੀਂ ਕੱਢੀ? ਜੇ ਕੱਢੀ ਹੈ, ਕੀ ਉਹ ਅਸ਼ਲੀਲਤਾ ਨਹੀਂ ਹੈ? ਕੀ ਮੈਂ ਆਰਕੈਸਟਰਾ ਦੇ ਵਿਆਹ ਦੇ ਵਿੱਚ ਨਾਲ ਖੜ ਕੇ ਉਹਨਾਂ ਨਜ਼ਾਰਾ ਨੱਚਣ ਦਾ, ਉਹਨਾਂ ਦੇ ਨ੍ਰਿਤ ਦਾ ਆਨੰਦ ਨਹੀਂ ਲਿਆ? ਕੀ ਮੈਂ ਉਹਨਾਂ ਨਾਲ ਗਲਤ ਮਤਲਬ ਕਿ ਤਰੀਕੇ ਨਾਲ ਨਾਚ ਨਹੀਂ ਕੀਤਾ ਸਟੇਜ ਤੇ ਚੜ੍ਹ ਕੇ? ਫਿਰ ਮੈਂ ਬੋਲਾਂ। ਕੀ ਮੈਂ ਟੀਵੀ ਦੇ ਉੱਪਰ ਜਿਹੜੀਆਂ ਮਸ਼ਹੂਰੀਆਂ ਆਉਂਦੀਆਂ ਨੇ, ਚਾਹੇ ਸਾਬਣ ਦੀ ਆਵੇ, ਚਾਹੇ ਕਿਸੇ ਚੀਜ਼ ਦੀ ਆਵੇ, ਜਿੱਦਾਂ ਦੀ ਡਰੈਸ ਆਪਾਂ ਨੂੰ ਬੇਸਿਕਲੀ ਦੇ ਕੱਪੜੇ ਤੋਂ ਜ਼ਿਆਦਾ ਹੋਇਆ ਨਾ ਵੀ ਕੱਪੜੇ ਇੱਦਾਂ ਦੇ ਪਾਉਂਦੀ ਸੀ, ਉੱਦਾਂ ਦੇ ਪਾਉਂਦੀ ਸੀ, ਤਾਂ ਉੱਦਾਂ ਦੇ ਕੱਪੜੇ ਪਾਉਣ, ਕੀ ਉਹ ਅਸ਼ਲੀਲਤਾ ਨਹੀਂ ਹੈ? ਕਈ ਨਾਮਵਰ ਸਿੰਗਰ ਨੇ, ਉਹਨਾਂ ਦੇ ਗਾਣੇ ਆ, ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਨੱਚਦੀ ਦੀ ਬਾਂਹ ਫੜ ਲਈ, ਜੇ ਉਹ ਗਾਣੇ ਗਾਉਣ ਵਾਲੇ ਅਸ਼ਲੀਲਤਾ ਨਹੀਂ ਹੈ, ਫਿਰ ਤਾਂ ਫਿਰ ਸਹੀ ਹੈ ਵੀ ਇਹਨੂੰ ਕਰਤਾ। ਮੈਂ ਕਹਿੰਦਾ ਵੀ ਜੇ ਉਹਨੇ ਗਲਤ ਕੰਮ ਕਰ ਰਿਹਾ ਸੀ, ਕਰ ਰਹੀ ਸੀ, ਤੁਸੀਂ ਉਹਦੀ ਕੰਪਲੇਂਟ ਕਰਦੇ। ਜੇ ਐਸਐਚਓ ਸਾਹਿਬ ਨਹੀਂ ਸੁਣਦੇ ਤਾਂ ਡੀਐਸਪੀ ਸਾਹਿਬ, ਐਸਪੀ ਸਾਹਿਬ, ਡੀਆਈਜੀ, ਆਈਜੀ, ਇਹ ਸਾਰੇ ਨਾ ਸੁਣਦੇ ਤੇ ਅਦਾਲਤਾਂ ਪਈਆਂ ਸੀ। ਪਰ ਆਹ ਗੱਲ ਥੋੜ੍ਹੀ ਹੈ ਕਿ ਜਿਹੜੀ ਗੱਲ ਪਸੰਦ ਨਾ ਆਏ, ਉਹਨੂੰ ਬੰਦੇ ਨੂੰ ਗੋਲੀ ਮਾਰ ਦਿਓ, ਉਹਨੂੰ ਬੰਦੇ ਨੂੰ ਵੱਢ ਦਿਓ, ਇਹ ਤਾਂ ਨਜਾਇਜ਼ ਹੈ ਜੀ।
ਜੈ ਸ਼੍ਰੀ ਰਾਮ। ਅੱਜ ਭਾਦਸੋਂ ਦੇ ਵਿੱਚ ਸਿਵਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਦੇ ਪਹੁੰਚਣ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ, ਜਿੱਥੇ ਨਾਲ ਉਹਨਾਂ ਦੇ ਖੁਸ਼ਪ੍ਰੀਤ ਸ਼ਰਮਾ ਜੀ, ਲਾਡੀ ਜੀ, ਉਹ ਵੀ ਨਾਲ ਪਹੁੰਚੇ ਨੇ। ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ। ਉੱਥੇ ਹੀ ਮੈਂ ਦਿਹਾਤੀ ਵਿੰਗ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਜਿੱਥੇ ਪ੍ਰਧਾਨ ਜੀ ਨੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ, ਉੱਥੇ ਅਸੀਂ ਵੀ ਆਪਣਾ ਯੋਗਦਾਨ ਪਾ ਰਹੇ ਹਾਂ। ਪਿੰਡਾਂ ਦੇ ਵਿੱਚ ਇਹਨਾਂ ਦੀਆਂ ਮੀਟਿੰਗਾਂ ਦਿਹਾਤੀ ਵਿੰਗ ਵੱਲੋਂ ਕਰਾ ਰਹੇ ਹਾਂ। ਜੈ ਸ਼੍ਰੀ ਰਾਮ।
ਮੈਂ ਇਹਦੇ ਨਾਲ ਨਾਲ ਇੱਕ ਦੋ ਗੱਲਾਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਅਲੱਗ ਕਰੋ।
ਹਾਂਜੀ।
ਮੈਂ ਦੱਸਣਾ ਚਾਹੁੰਦਾ ਕਿ ਕਾਲਾ ਭੜੀ ਜੀ ਹੋ ਗਏ, ਧਰਮਪਾਲ ਜੱਸੋ ਮਾਜਰਾ ਜੀ ਹੋ ਗਏ, ਇਹ ਸਾਡੇ ਸੰਗਠਨ ਦੇ ਉਹ ਸਤੰਭ ਨੇ ਜਿਹੜੇ ਕਿ ਜ਼ਮੀਨੀ ਸਤਰ ਤੇ ਕੰਮ ਕਰ ਰਹੇ ਆ। ਜ਼ਰੂਰੀ ਨਹੀਂ ਹੁੰਦਾ, ਕਈ ਲੋਕ ਸਾਨੂੰ ਕਹਿੰਦੇ ਵੀ ਤੁਸੀਂ ਇਹਨਾਂ ਦੀ ਆਪਣਾ ਤੁਹਾਡਾ ਸੰਗਠਨ ਬੜਾ ਘੱਟ ਕੰਮ ਕਰ ਰਿਹਾ, ਹੌਲੀ ਕੰਮ ਕਰ ਰਿਹਾ, ਇੱਦਾਂ ਉੱਦਾਂ। ਅਸੀਂ ਜ਼ਮੀਨੀ ਸਤਰ ਤੇ ਪਿੰਡਾਂ ਤੇ, ਮਤਲਬ ਮੇਨ ਪਤਾ ਕਦੋਂ ਲੱਗਦਾ? ਜਦੋਂ ਸਾਡੇ ਸੰਗਠਨ ਦੀ ਕੋਈ ਬੈਠਕ ਹੁੰਦੀ ਹੈ। ਬੈਠਕ 'ਚ ਭਾਈ ਸਾਹਿਬ ਮੈਂਬਰ ਛੱਡੋ, ਸਾਡੇ ਅਹੁਦੇਦਾਰਾਂ ਵਾਸਤੇ ਕੁਰਸੀਆਂ ਘੱਟ ਜਾਂਦੀਆਂ ਨੇ।
ਠੀਕ ਹੈ ਜੀ।
ਸਾਡਾ ਸੰਗਠਨ ਅੱਜ ਦੇ ਟਾਈਮ 'ਚ 12 ਸਟੇਟਾਂ ਤੇ 60 ਸ਼ਹਿਰਾਂ 'ਚ ਕੰਮ ਕਰ ਰਿਹਾ।
ਇੱਕ ਆਮ ਸਵਾਲ ਕਰਾਂ ਤੁਹਾਨੂੰ, ਜਿਹੜਾ ਆਮ ਪ੍ਰਚਲਿਤ ਹੈ ਵੀ ਸ਼ਿਵ ਸੈਨਾ ਦੇ ਉੱਤੇ, ਵੀ ਸ਼ਿਵ ਸੈਨਾ 'ਚ ਅਗਲਾ ਤਾਂ ਜਾਂਦਾ ਸਿਕਿਉਰਟੀਆਂ ਲਈ, ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਜੀ ਧਰਮਪਾਲ ਜੱਸੋ ਮਾਜਰਾ ਜੀ ਕੋਲ ਕਿਹੜੀ ਸਿਕਿਉਰਿਟੀ ਆ?
ਠੀਕ ਹੈ।
ਆ ਖੁਸ਼ਪ੍ਰੀਤ ਜੀ ਕੋਲ ਕਿਹੜੀ ਸਿਕਿਉਰਿਟੀ ਆ?
ਠੀਕ ਹੈ ਜੀ।
ਸਾਡੇ ਸੰਗਠਨ ਦੇ ਵਿੱਚ ਸੈਂਕੜੇ ਇਹੋ ਜਿਹੇ ਬੰਦੇ ਨੇ। ਨਾਲੇ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ, ਕਿਸੇ ਦੇ ਕਹਿਣ ਨਾਲ ਕਿਸੇ ਨੂੰ ਸਿਕਿਉਰਿਟੀ ਨਹੀਂ ਦਿੰਦੀ। ਸਿਕਿਉਰਿਟੀ ਦਾ ਕੀ ਫੰਡਾ ਹੁੰਦਾ ਹੈ, ਤੁਹਾਨੂੰ ਵੀ ਪਤਾ, ਤੁਸੀਂ ਵੀ ਸਿਆਣੇ ਇੰਨੇ ਸੀਨੀਅਰ ਜਰਨਲਿਸਟ ਹੋ। ਇੰਟੈਲੀਜੈਂਸ, ਕਾਊਂਟਰ ਇੰਟੈਲੀਜੈਂਸ, IB, CID ਦੀਆਂ ਰਿਪੋਰਟਾਂ ਤੇ ਜੇ ਕਿਸੇ ਨੂੰ ਥ੍ਰੈਟ ਹੁੰਦਾ ਤਾਂ ਸੁਰੱਖਿਆ ਮਿਲਦੀ ਹੈ।
ਠੀਕ ਹੈ।
ਬਾਕੀ ਰਹੀ ਗੱਲ ਸਿਕਿਉਰਿਟੀ ਦੀ, ਸ਼ਿਵ ਸੈਨਾ ਦੀ ਸਿਕਿਉਰਿਟੀ ਸਭ ਨੂੰ ਦਿਖਦੀ ਹੈ। ਇਹ ਤੁਹਾਡਾ ਬੜਾ ਵਾਜਿਬ ਸਵਾਲ ਹੈ। ਸ਼ਿਵ ਸੈਨਾ ਦੀ ਸਿਕਿਉਰਿਟੀ ਸਭ ਨੂੰ ਦਿਖਦੀ ਹੈ।
ਠੀਕ ਹੈ।
ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਸਿਕਿਉਰਿਟੀਆਂ ਨਹੀਂ ਹੈ? ਕਿ ਐਸਜੀਪੀਸੀ ਮੈਂਬਰਾਂ ਕੋਲ ਸਿਕਿਉਰਿਟੀਆਂ ਨਹੀਂ ਹੈ? ਕਿ ਬਾਕੀ ਹਰ ਧਾਰਮਿਕ ਬੀਜੇਪੀ ਦੇ ਆਗੂਆਂ ਕੋਲ ਸਿਕਿਉਰਿਟੀਆਂ ਨਹੀਂ ਹੈ?
ਨਹੀਂ, ਬੀਜੇਪੀ ਤਾਂ ਇੱਕ ਪਾਰਟੀ ਹੋ ਗਈ ਨਾ ਜੀ।
ਤੇ ਸ਼ਿਵ ਸੈਨਾ ਹਿੰਦ ਕੀ ਹੈ?
ਰਾਜਨੀਤਿਕ ਪਾਰਟੀ ਹੈ ਕਿ ਸਮਾਜ ਸੇਵੀ?
ਧਾਰਮਿਕ ਸੰਗਠਨ ਹੈ। ਤੇ ਅਸੀਂ ਵੀ ਅੱਜ ਤੱਕ ਕਦੇ ਸਿਕਿਉਰਿਟੀ ਮੰਗੀ ਨਹੀਂ।
ਠੀਕ ਹੈ।
ਪਰ ਸਾਡਾ ਸੰਗਠਨ ਹੈ, ਜਿਹੜੇ ਸਾਡੇ ਦੇਖੋ ਪਿਛਲੇ 5-7 ਸਾਲਾਂ ਦੇ ਵਿੱਚ ਇਹ ਸ਼ਹੀਦੀਆਂ ਦੇ ਰਹੇ ਆ, ਸਾਡੇ ਵਰਗੇ ਜਿਹੜੇ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਵਾਲੇ ਦੇ ਖਿਲਾਫ ਕੰਮ ਕਰਨ ਵਾਲੇ ਸੰਗਠਨ, ਉਹਨਾਂ ਦੀਆਂ ਸ਼ਹੀਦੀਆਂ ਹੋ ਰਹੀਆਂ। ਹਮਲੇ ਸਾਡੇ ਤੇ ਹੋਏ ਆ, ਮੇਰੇ ਤੇ ਹੋਏ ਆ, ਸਾਡੇ ਸਾਥੀਆਂ ਤੇ ਹੋਏ ਆ। ਹੈਂਡ ਗ੍ਰਨੇਡ ਨਾਲ ਹਮਲਾ ਹਰਕੀਰਤ ਸਿੰਘ ਖੁਰਾਨੇ ਦੇ ਘਰੇ ਹੋਇਆ। ਹੁਣ ਹਰਕੀਰਤ ਸਿੰਘ ਖੁਰਾਨਾ ਕੌਣ ਆ? ਸਿੱਖ ਸੰਗਤ ਵਿੰਗ ਦਾ ਕੌਮੀ ਪ੍ਰਧਾਨ ਆ। ਉਹਨਾਂ ਦੇ ਘਰ ਦੇ ਬਾਹਰ 4 ਵਜੇ ਸਵੇਰੇ, ਔਰ ਇਦਾਂ ਨਹੀਂ, ਚੈਲੰਜ ਕਰਕੇ ਤੇਰੇ ਬੰਬ ਸੁੱਟਾਂਗੇ, ਫਿਰ ਵੀ ਸਾਡੇ ਯੋਧੇ ਡਰੇ ਨਹੀਂ। ਕਾਲਾ ਭੜੀ ਕੋਲ ਸਾਲ ਡੇਢ ਸਾਲ ਤੋਂ ਸੁਰੱਖਿਆ ਆਈ ਹੈ ਤੇ ਸੰਗਠਨ ਦੇ 7-8 ਸਾਲ ਹੋ ਗਏ।
ਠੀਕ ਹੈ।
ਬਾਕੀ ਇੱਕ ਦੇਖੋ, ਕਿਸੇ ਦਾ ਆਪਾਂ ਮੂੰਹ ਤਾਂ ਫੜ ਨਹੀਂ ਸਕਦੇ। ਉਹ ਕੁਝ ਲੋਕ ਇਹ ਵੀ ਕਹਿੰਦੇ ਆ ਜੀ ਸ਼ਿਵ ਸੈਨਾ ਵਾਲੇ ਭੜਕਾਊ ਬਿਆਨ ਦਿੰਦੇ ਆ ਜੀ।
ਹਾਂ, ਇਹ ਗੱਲ
ਤਾਂ ਕਰਕੇ ਮੈਂ ਤੁਹਾਡਾ ਸਵਾਲ ਸ਼ਾਇਦ ਤੁਸੀਂ ਅਗਲਾ ਪੁੱਛ ਲਿਆ ਸੀ, ਤਾਂ ਕਰਕੇ ਇਹਨਾਂ ਨੂੰ ਸੋਧਾ ਲਾ ਦਿੰਦੇ ਜੀ, ਤਾਂ ਕਰਕੇ ਮਾਰ ਦਿੰਦੇ ਜੀ। ਚਲੋ ਮੰਨ ਲੈਂਦੇ ਸੁਧੀਰ ਕੁਮਾਰ ਸੂਰੀ ਜੀ ਬਿਆਨ ਦਿੰਦੇ ਸੀ, ਆਪਾਂ ਸਭ ਨੇ ਪੜ੍ਹਿਆ ਸੁਣਿਆ, ਮਾਰ ਦਿੱਤੇ ਸੀ, ਸ਼ਹੀਦ ਕਰ ਦਿੱਤੇ। ਵਿਕਾਸ ਪ੍ਰਭਾਕਰ ਜੀ ਨੰਗਲ 'ਚ ਹੱਤਿਆ ਹੁੰਦੀ ਹੈ, ਉਹਨਾਂ ਦਾ ਭੜਕਾਊ ਬਿਆਨ ਦਿਖਾਓ ਜੀ ਮੈਨੂੰ ਕੋਈ। ਦੁਰਗਾ ਗੁਪਤਾ ਦਾ ਭੜਕਾਊ ਬਿਆਨ ਦਿਖਾਓ। ਅਮਿਤ ਸ਼ਰਮਾ ਹਿੰਦੂ ਤੱਕ ਦਾ ਮਾਰਿਆ, ਉਹਦਾ ਭੜਕਾਊ ਬਿਆਨ ਦਿਖਾਓ। ਇਹ ਬਿਨਾਂ ਮਤਲਬ ਤੋਂ ਜਿਹੜਾ ਬੰਦਾ ਇੱਥੇ ਪੰਜਾਬ ਦੇ ਵਿੱਚ ਅੱਜ ਦੇ ਟਾਈਮ 'ਚ ਭਗਵੇਂ ਦੀ ਗੱਲ ਕਰੇਗਾ, ਤਿਰੰਗੇ ਦੀ ਗੱਲ ਕਰੇਗਾ, ਹੁਣ ਮਨੋਰੰਜਨ ਕਾਲੀਆ ਦਾ ਦੱਸੋ ਭੜਕਾਊ ਬਿਆਨ ਕੋਈ।
ਠੀਕ ਹੈ।
ਉਹਨਾਂ ਦੇ ਉੱਪਰ ਵੀ ਗ੍ਰਨੇਡ ਅਟੈਕ ਹੋਇਆ।
ਤੁਹਾਡੇ ਕਹਿਣ ਅਨੁਸਾਰ ਜੋ ਤਿਰੰਗੇ ਦੀ ਗੱਲ ਕਰਦਾ,
ਜੋ ਭਗਵੇਂ ਦੀ ਗੱਲ ਕਰਦਾ, ਜੋ ਹਿੰਦੂਤਵ ਦੀ ਗੱਲ ਕਰਦਾ, ਜੋ ਪਾਕਿਸਤਾਨ ਦੇ ਖਿਲਾਫ ਕੰਮ ਕਰਦਾ, ਜੋ ਆਈਐਸਆਈ ਦੇ ਖਿਲਾਫ ਕੰਮ ਕਰਦਾ, ਜੋ ਗੈਂਗਸਟਰਵਾਦ ਦੇ ਖਿਲਾਫ ਕੰਮ ਕਰਦਾ, ਉਹਦੇ ਤੇ ਹਮਲੇ ਵੀ ਹੋਣੇ ਆ, ਉਹਤੇ ਗੋਲੀ। ਮੈਨੂੰ ਪਤਾ ਹੈ, ਮੈਂ ਮੀਡੀਆ ਤੁਹਾਡੇ ਚੈਨਲਾਂ ਦੇ ਸਾਹਮਣੇ ਕਹਿ ਰਿਹਾ, ਅੱਜ ਕੱਲ੍ਹ ਪਰਸੋਂ, ਮਹੀਨੇ ਨੂੰ, 2 ਮਹੀਨੇ ਨੂੰ, 4 ਮਹੀਨੇ ਨੂੰ ਆਈ ਸੰਭਾਲ ਕੇ ਰੱਖ ਲਿਆ ਜੀ ਮੇਰੇ ਤੇ ਅਟੈਕ। ਬੜੇ ਸੀਨੀਅਰ ਇੱਕ ਅਫਸਰ ਰਿਟਾਇਰ ਹੋ ਗਏ ਨੇ ਡੀਜੀ ਰੈਂਕ ਤੋਂ। ਉਹਨਾਂ ਨੇ ਮੈਨੂੰ ਤੇ ਮਰਹੂਮ ਸੂਰੀ ਸਾਹਿਬ ਨੂੰ ਬੁਲਾ ਕੇ ਕਿਹਾ ਸੀ ਕਿ ਕਾਕਾ ਵੀ ਤੁਹਾਡੇ ਤੇ ਹਮਲਾ ਹੋਣਾ ਹੈ ਪੱਕਾ, ਜੋ ਤੁਹਾਡੇ ਥ੍ਰੈਟ ਆ, ਬਾਕੀ ਤੁਹਾਡੀ ਕਿਸਮਤ ਆ।
ਜੇ ਸੇਵਾ ਕਰਦੇ ਹੋ ਫਿਰ ਡਰਦੇ ਕਿਉਂ?
ਨਹੀਂ।